ਇਹ ਜੀ ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਫਤਾਹਪੁਰ।
ਹਾਂਜੀ ਅੰਕਲ ਜੀ, ਆਪਣਾ ਨਾਮ ਦੱਸ ਕੇ।
ਮੈਨੂੰ ਪਿੰਡੋਂ ਕਿਸੇ ਨੇ ਦੱਸਿਆ ਵੀ ਤੁਹਾਡੀਆਂ ਦੁਕਾਨਾਂ ਨੂੰ ਅੱਗ ਲੱਗ ਗਈ ਆ ਤੇ ਮੈਂ ਇੱਥੇ ਆਇਆ ਵਾਂ। ਫੋਨ ਪਰ ਸਾਰੇ ਲਾਉਣ ਡਏ ਇਹਨਾਂ ਨੂੰ, ਫਾਇਰ ਬ੍ਰਿਗੇਡ ਵਾਲਿਆਂ ਨੂੰ, ਕੋਈ ਫੋਨ ਨਹੀਂ ਚੁੱਕਣ ਡਿਆ। ਫਿਰ ਕੀ ਬੈਟਰੀ ਵਾਲੀ ਮੇਰੇ ਕੋਲ ਸਕੂਟਰੀ ਆ, ਉਸੇ ਵੇਲੇ ਮੈਂ ਗਿਆ ਵਾਂ, ਮੈਂ ਖਜ਼ਾਨੇ ਵਾਲੇ ਗਿਆ ਵਾਂ ਕਿ ਬੈਟਰੀ ਸਕੂਟਰੀ ਕਿੰਨੀ ਭੱਜਦੀ ਹੈ ਵੀਹ ਪੰਜੀ ਦੀ ਸਪੀਡ ਤੇ। ਫਿਰ ਉਸੋਂ ਫਾਇਰ ਬ੍ਰਿਗੇਡ ਵਾਲੇ ਆ, ਪੁਲਿਸ ਵਾਲਿਆਂ ਨਾਕਾ ਲਾਇਆ ਇੱਥੇ ਦੇ ਉੱਤੇ, ਉੱਥੇ ਨਾਕਾ ਲਾਇਆ। ਮੈਂ ਇਹਨਾਂ ਨੂੰ ਆਖਿਆ ਯਾਰ ਸਾਡੇ ਅੱਗ ਲੱਗ ਗਈ, ਮੈਨੂੰ ਤੇ ਕਿਸ ਤਰ੍ਹਾਂ ਲੱਗੀ ਆ, ਇਹ ਆਪਣੀਆਂ ਫੋਟੋਆਂ ਲਾਉਣ ਡਏ ਆ ਜੀ। ਹੈਂ ਇਹ ਕਾਰਨ ਕੀ ਕਿਸੇ ਨੇ ਸ਼ਰਾਰਤ ਕੀਤੀ ਹੈ ਜੀ।
ਕੀ ਕਾਰਨ ਕੀ ਕਾਰਨ ਕੀ ਰਿਹਾ ਵਾ? ਕੀ
ਪਤਾ ਲੱਗਾ
ਪਤਾ ਲੱਗਣ ਤੇ ਤੇ ਅਸੀਂ ਰਿਪੋਰਟ ਕਰ- ਕਰਾਵਾਂਗੇ, ਮੈਂ ਦਰਖਾਸਤ ਦਊਂਗਾ।
ਕਿੰਨੀ ਕੁ- ਕਿੰਨਾ ਜਾਂ- ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਨੁਕਸਾਨ ਬਥੇਰਾ ਹੋ ਗਿਆ।
ਇਹ ਕੰਮ ਦਾ ਤੁਹਾਨੂੰ ਪਤਾ ਨਹੀਂ, ਤੁਸੀਂ ਦੱਸੋ ਨਾ ਕਿੰਨਾ ਕੁ।
ਕੀ ਦੱਸਣੇ ਹੁਣ ਤੁਹਾਨੂੰ, ਕੀ ਦੱਸੀਏ ਅਜੇ
ਇਹ ਤਾਂ ਕਬਾੜ ਵਾਲਿਆਂ ਨੂੰ ਵਿਚਾਰੇ ਨੂੰ ਪਤਾ ਜਿਹਦਾ
ਅੱਛਾ,
ਇਹ ਤੇ ਹੁਣ ਕੀ ਦੱਸ ਸਕਦੇ ਆ ਵੀ ਅਸੀਂ ਕਿੰਨਾ ਆਖ ਦਈਏ।
ਹੋਇਆ ਵਿਚਾਰੇ ਦਾ।
ਇਹ ਤੇ
ਇਹ
ਕੀ ਸਰ
ਬਾਕੀ ਜੋ ਕੁਝ ਹੋਇਆ, ਜਿਹੜੇ ਫਾਇਰ ਬ੍ਰਿਗੇਡ ਵਾਲੇ ਆ ਇਹ ਨੰਬਰ ਨਹੀਂ ਚੁੱਕਦੇ।
ਤੇ ਆ ਸੜਕ ਨਾ ਹੁੰਦੀ ਤੇ ਲੋਕਾਂ ਨੂੰ ਆਵਾਜ਼ਾਂ ਮਾਰ ਮੂਰ ਕੇ ਤੇ ਡਾਏ ਆ ਲੋਕੀ ਕਿਹੜਾ ਲੈਂਦੇ ਹੀ।
ਕਿੰਨੀ ਦੇਰ ਬਾਅਦ ਆ ਗੱਡੀ ਆਈ ਫਾਇਰ ਬ੍ਰਿਗੇਡ ਦੀ?
ਇਹਦੇ ਜੀ ਮੇਰੇ ਹਿਸਾਬ ਨਾਲ ਕੋਈ ਇਹਨੂੰ ਪੁੱਛ ਲਓ ਗੁਆਂਢੀਆਂ ਨੂੰ, ਮੈਂ ਨਾ ਵੀ ਗੱਲ ਹੀ ਛੱਡ ਦਿਓ।
ਡੇਢ ਘੰਟੇ ਬਾਅਦ ਅਸੀਂ ਇੱਥੇ ਆ
ਮੇਰੇ ਆਉਣ ਤੋਂ ਪੰਦਰਾਂ ਮਿੰਟ ਬਾਅਦ ਪਹੁੰਚ ਗਈ ਸੀ, ਕਿਉਂਕਿ ਅਸੀਂ ਫੋਨ
ਉਹ ਬੇਬੇ, ਅਸੀਂ ਤਾਂ ਸੂਏ ਤੇ ਬੈਠੇ ਅਸੀਂ ਉਦੋਂ
ਇਹ ਜੀ
ਕਰਕੇ ਸਭ।
ਦੀਆਂ ਫੋਨਾਂ ਕਰਨ ਆ ਉਹ
ਕੋਈ ਗੱਲ ਨਹੀਂ, ਕੋਈ ਫਾਇਰ ਬ੍ਰਿਗੇਡ ਵਾਲੇ ਨੰਬਰ ਹੀ ਨਹੀਂ ਚੁੱਕਣ
ਪਰ
ਡੇਰੇ ਕੋਲ
ਡਏ।
ਮੈਂ ਇਹੀ ਗੱਲ ਕਹਿ ਰਹੀ ਕਿ ਮੈਂ ਇਹੀ
ਪਰ ਨਹੀਂ ਕਿਸੇ ਨੇ ਵੀ ਆਇਆ।
ਫੇਰ ਉਹ ਤੋਂ ਮੈਂ ਇਹਨਾਂ ਨੂੰ ਆਖਿਆ ਤੇ ਫੇਰ ਇਹ ਆਏ ਜੀ। ਮੰਗ ਕਰਦੇ ਆ ਵੀ ਇਹ ਵਿੱਚ ਗਰੀਬ ਆਦਮੀ ਸਾਡੀ ਦੁਕਾਨਾਂ 'ਚ ਰਹਿਣ ਡਿਆ। ਹੁਣ ਛੇ ਸੱਤ ਦੁਕਾਨਾਂ ਵਾ, ਛੇ ਸੱਤਾਂ ਦਾ ਸਾਰਾ ਨੁਕਸਾਨ ਹੋ ਗਿਆ।
ਟਾਈਮ ਨਾਲ ਆਏ ਹੁੰਦੇ ਤੇ ਜਿਹੜਾ ਸਮਾਨ ਸੜਿਆ ਉਹ ਵੀ ਬਚ ਜਾਂਦਾ, ਉਹ ਵੀ ਬਚ ਜਾਂਦਾ।
ਜੇ ਟਾਈਮ ਨਾਲ ਆ ਜਾਂਦੇ ਤਾਂ ਕੋਈ ਗੱਲ ਨਹੀਂ, ਨੁਕਸਾਨ ਨਹੀਂ ਹੋਣਾ।
ਹਾਂਜੀ ਮੈਡਮ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਾਖੀ ਬੇਦੀ ਜੀ, ਮੈਂ ਐਨੀਮਲਸ ਲਵਰ ਹਾਂ ਅੰਮ੍ਰਿਤਸਰ ਤੋਂ, ਤੇ ਮੈਂ ਆਪਣੇ ਘਰ ਦੀ ਛੱਤ ਤੇ ਧੁੱਪ ਸੇਕ ਰਹੀ ਸੀ ਤੇ ਉੱਤੇ ਦੇਖਿਆ ਕਿ ਕਾਫੀ ਧੂੰਆਂ ਉੱਠਿਆ ਹੈ, ਤੇ ਮੈਂ ਆ ਕੇ ਪਤਾ ਕੀਤਾ, ਦੇਖਿਆ ਤੇ ਕਿ ਦੁਕਾਨਾਂ ਨੂੰ, ਕਬਾੜ ਦੀ ਦੁਕਾਨ ਨੂੰ ਅੱਗ ਲੱਗ ਚੁੱਕੀ ਹੈ। ਔਰ ਅੱਗ ਇੰਨੀ ਜ਼ਿਆਦਾ ਸੀ ਨਾ ਕਿ ਇਹ ਸਾਫ਼ ਲੱਗਦਾ ਹੈ ਕਿ ਇਹ ਸ਼ਾਰਟ ਸਰਕਟ ਨਹੀਂ ਹੈ, ਇਹ ਕਿਸੇ ਨੇ ਸ਼ਰਾਰਤੀ ਤੱਤਵ ਹੈ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਹੈ। ਤੋ ਇੱਥੇ ਇਤਨੇ ਬੁਰੇ ਹਾਲਾਤ ਹੋ ਗਏ ਹੈ ਕਿ ਅਗਰ ਦਸ ਮਿੰਟ ਫਾਇਰ ਬ੍ਰਿਗੇਡ ਨਾ ਪਹੁੰਚਦੀ ਤਾਂ ਸ਼ਾਇਦ ਸਾਰਾ ਨੁਕਸਾਨ ਤਾਂ ਹੋਣਾ ਹੀ ਸੀ, ਉਸ ਤੋਂ ਇਲਾਵਾ ਜਾਨੀ ਮਾਲੀ ਨੁਕਸਾਨ ਵੀ ਹੋਣਾ ਸੀ। ਜਾਨੀ ਮਾਲੀ ਨੁਕਸਾਨ ਇਸ ਕਰਕੇ ਬਚ ਗਿਆ ਕਿ ਪੰਦਰਾਂ ਵੀਹ ਮਿੰਟ ਦੇ ਵਿੱਚ ਫਾਇਰ ਬ੍ਰਿਗੇਡ ਪਹੁੰਚ ਗਈ। ਮੈਂ ਕਹਿਣਾ ਚਾਹੂੰਗੀ ਕਿ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਪੁਲਿਸ ਆਫੀਸਰ ਨੂੰ ਕਿ ਆਪਣੇ ਫੋਨ ਥੋੜ੍ਹੇ ਲਈ ਔਨ ਰੱਖ ਲਿਆ ਕਰੋ, ਨਹੀਂ ਤਾਂ ਫਿਰ ਅਗਰ ਤੁਹਾਡੇ ਫੋਨ ਔਨ ਹੁੰਦੇ, ਤੁਹਾਡੇ ਕੋਲ ਜਿਤਨੇ ਤੁਹਾਡੇ ਪੀਏ ਵਗੈਰਾ ਹੁੰਦੇ ਆ, ਉਹਨਾਂ ਦੇ ਹੱਥ 'ਚ ਫੋਨ ਜ਼ਰੂਰੀ ਹੋਣਾ ਚਾਹੀਦਾ। ਮੈਂ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਨੂੰ ਫੋਨ ਕਰ ਰਹੀ ਸੀ, ਉਹਨਾਂ ਦਾ ਸਵਿਚ ਆਫ ਆ ਰਿਹਾ। ਗੇਟ ਹਕੀਮਾ ਚੌਂਕੀ ਇੰਚਾ ਜੋ ਹੈਗੇ ਆ ਐਸ ਐਚ ਓ ਸਾਹਿਬ, ਉਹਨਾਂ ਦਾ ਫੋਨ ਵੀ ਉਹਨਾਂ ਨੇ ਨਹੀਂ ਚੁੱਕਿਆ।
ਮੈਨੂੰ ਆਵਾਜ਼ ਤੇ ਦੇ ਲਾ।
ਤਾਂ ਉਸ ਤੋਂ ਬਾਅਦ ਟੀਮ ਜਿਹੜੀ ਹੈ ਨਾਰਥ ਤੋਂ ਕੁੰਵਰ ਵਿਜੇ ਪ੍ਰਤਾਪ ਜੀ ਦੀ, ਜਦੋਂ ਮੈਂ ਆਪਣੇ ਮੋਬਾਈਲ ਤੋਂ ਲਾਈਵ ਹੋਈ ਹਾਂ ਤੇ ਮੈਨੂੰ ਰਾਜਿੰਦਰ ਪਲਾਜੀ ਨੇ ਵੇਖਿਆ, ਉਹਨਾਂ ਨੇ ਫਿਰ ਉਸੇ ਟਾਈਮ ਡਾਕਟਰ ਅਜੇ ਗੁਪਤਾ ਜੀ ਨੂੰ ਕਾਲ ਕੀਤੀ ਹੈ, ਨਾਲ ਦੀ ਨਾਲ ਹੀ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਹੈ, ਤਦ ਜਾ ਕੇ ਪੰਦਰਾਂ ਮਿੰਟ ਦੇ ਅੰਦਰ ਇਹ ਕੰਮ ਹੋਇਆ। ਹੁਣ ਦੇਖਦੇ ਹੋ ਕਿ ਤੀਹ ਪਰਸੈਂਟ ਅੱਗ ਰਹਿ ਗਈ ਹੈ, ਵਰਨਾ ਇਸ ਅੱਗ ਨੇ ਬਹੁਤ ਤਾਂਡਵ ਕਰਨਾ ਸੀ, ਜਾਨੀ ਮਾਲੀ ਨੁਕਸਾਨ ਬਹੁਤ ਸੀ।
ਤੇ ਮੈਡਮ ਇਲਾਕਾ ਕਿਹੜਾ ਹੈਗਾ ਜੀ?
ਇਹ ਇਲਾਕਾ ਝਬਾਲ ਰੋਡ ਦੇ ਉੱਤੇ ਹੈਗਾ ਜੀ, ਸੂਏ ਦੇ ਉੱਤੇ,
ਫਤਾਹਪੁਰ
ਫਤਾਹਪੁਰ
ਪਤਾਪੁਰ।
ਤੇ ਮੈਡਮ ਪਤਾ ਲੱਗਾ ਕਿੰਨੇ ਅੱਗ ਲਾਈ ਹੈ?
ਨਜ਼ਦੀਕ ਚੁੰਗੀ, ਫਤਾਹਪੁਰ ਚੁੰਗੀ।
ਚੁੰਗੀ ਤੇ।
ਇਹ ਕੁਝ ਨਹੀਂ ਪਤਾ ਹਜੇ, ਸ਼ਰਾਰਤੀ ਤੱਤਵ ਹੈ ਜਿਹਨੇ ਵੀ ਕੀਤਾ ਇਹ।
ਇਹ ਜੀ ਸ਼ਰਾਰਤ ਕੀਤੀ ਕਿਸੇ ਨੇ।
ਇਸ ਤਰ੍ਹਾਂ ਸ਼ਾਰਟ ਸਰਕਟ ਨਾਲ ਅੱਗ ਨਹੀਂ ਲੱਗ ਸਕਦੀ, ਇਹ ਅੱਗ ਪਿੱਛੋਂ ਆਈ ਹੈ ਤੇ ਉੱਥੇ ਹੀ ਕਿਸੇ ਨੇ ਕੀਤਾ, ਇਹ ਉਸ ਤਰ੍ਹਾਂ ਹੋ ਨਹੀਂ ਸਕਦਾ। ਇਤਨਾ ਟਾਈਮ ਤੋਂ ਵੀ ਦੁਕਾਨਾਂ ਹੈਗੀ ਸੀ, ਐਸੀ ਕੋਈ ਗੱਲ ਨਹੀਂ, ਇਹ ਸ਼ਰਾਰਤ ਕੀਤੀ ਗਈ ਹੈ।
ਕੀ ਨਾਮ ਤੁਹਾਡਾ?
ਕੀ ਨਾਮ ਜੀ ਆਪਣਾ?
ਅਰੁਣ ਕੁਮਾਰ ਜੀ, ਫਾਇਰਮੈਨ।
ਹਾਂਜੀ, ਆ ਜਿਹੜੀ ਕਿਹੜੀ?
ਸਰ, ਅੱਗ ਕਿੱਥੇ ਲੱਗੀ ਹੈ?
ਅੱਗ ਸਰ ਪ੍ਰਤਾਪਪੁਰ ਕਬਾੜ ਨੂੰ ਲੱਗੀ ਸੀ ਤੇ ਤਿੰਨ ਗੱਡੀਆਂ ਆ ਗਈਆਂ ਪਾਣੀ ਦੀਆਂ, ਹੁਣ ਫੇਰ ਹੋਰ ਮੰਗਾਈਆਂ ਵਾ। ਅੱਗ ਅੱਗ ਕੋ ਕਾਫੀ ਆ, ਹੁਣ ਫਿਰ ਵੀ ਕੰਟਰੋਲ 'ਚ ਆ।
ਪਰ ਇਹਨਾਂ ਦਾ ਕਹਿਣਾ ਹੈਗਾ ਕਿ ਆਪਾਂ ਇਹਨਾਂ ਨੂੰ ਫੋਨ ਕਰਦੇ ਰਹੇ ਆ, ਫੋਨ ਨਹੀਂ ਚੁੱਕਦੇ ਰਹੇ।
ਨਹੀਂ ਸਰ, ਜਦੋਂ ਸਾਨੂੰ ਫੋਨ ਆਇਆ ਆਪਾਂ ਉਸੇ ਵੇਲੇ ਆ ਗਏ ਇੱਥੇ। ਆ ਤੁਹਾਡੇ ਸਾਹਮਣੇ ਆ ਤੀਜੀ ਗੱਡੀ ਲੱਗ ਗਈ ਹੁਣ, ਇੱਕ ਗੱਡੀ ਚਲ ਗਈ ਆ ਤੇ ਆਹ ਤੀਜੀ ਗੱਡੀ ਲੱਗੀ ਆ, ਉਧਰੋਂ ਸੇਵਾ ਸਮਿਤੀ ਦੀ ਗੱਡੀ ਵੀ ਲੱਗੀ ਆ। ਥੱਲੇ ਹੋਰ ਵੀ ਫੋਨ ਕੀਤਾ, ਹੋਰ ਗੱਡੀਆਂ ਆ ਰਹੀਆਂ, ਜਿੰਦੇ ਲੋੜ ਪਏਗੀ ਆਪਾਂ ਮੰਗਾਵਾਂਗੇ।
ਕਿੰਨੀ ਦੇਰ ਬਾਅਦ ਗੱਡੀ ਆਈ ਤੁਹਾਡੀ ਇੱਥੇ?
ਬੱਚਾ ਮਾਲਾ ਮੋਟਾ ਜੋ ਬੱਚਾ।
ਸਾਨੂੰ ਤਾਂ ਸਰ ਜਦੋਂ ਫੋਨ ਆਇਆ ਆਪਾਂ ਤਾਂ ਉਸੇ ਵੇਲੇ ਆ ਗਏ ਹਾਂ।
ਇਹਨਾਂ ਦਾ ਦੁਕਾਨਦਾਰ ਦਾ ਕਹਿਣਾ ਆ ਕਿ ਇਹਨਾਂ ਨੇ ਇੱਕ ਘੰਟਾ ਫੋਨ ਹੀ ਨਹੀਂ ਚੁੱਕਿਆ।
ਨਾ ਨਾ ਨਹੀਂ ਨਹੀਂ ਸਰ, ਸਾਨੂੰ ਜਦੋਂ ਟੋਨ ਹਾਰ ਤੋਂ ਫੋਨ ਆਇਆ ਆਪਾਂ ਉਸੇ ਵੇਲੇ ਆ ਗਏ। ਬੈਰੀਗੇਡ ਫਾਇਰ ਸਟੇਸ਼ਨ ਤੋਂ ਆਏ ਹਾਂ, ਆਪਾਂ ਉਸੇ ਵੇਲੇ ਆ ਗਏ।
ਜਦ ਕਿ ਜਦ ਕਿ ਫੋਨ ਚੁੱਕਣ ਦੀ ਡਿਊਟੀ ਹੋਰ ਕਿਸੇ ਦੀ ਆ।
ਫੋਨ ਜਿਹੜਾ ਵੇਖੋ ਹੈੱਡ ਆਫਿਸ ਤੋਂ ਆਉਂਦਾ ਨਾ, ਸਾਨੂੰ ਉੱਥੋਂ ਕਾਲ ਆਈ ਤੇ ਆਪਾਂ ਸਾਡਾ ਫਿਰ ਅੱਗੋਂ ਕੰਮ ਹੈ, ਆਪਾਂ ਆ ਗਏ ਹਾਂ। ਉਸੇ ਵੇਲੇ ਆਪਾਂ ਤੇ ਮੌਕੇ ਤੇ ਆ ਗਏ ਤੁਹਾਡੇ ਸਾਹਮਣੇ।
ਹੁਣ ਅੱਗ ਦੇ ਕਿੱਦਾਂ ਕੰਟਰੋਲ ਪਾਇਆ ਗਿਆ?
ਹੁਣ ਤੁਹਾਡੇ ਸਾਹਮਣੇ ਲੱਗੇ ਆ, ਆਹ ਤੀਜੀ ਗੱਡੀ ਲੱਗੀ, ਹੋਰ ਦੋ ਗੱਡੀਆਂ ਹੋਰ ਆ ਰਹੀਆਂ।
ਬੜਾ ਠੀਕ ਹੈ।